ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ ਹੈ 28ਵਾਂ ਦਿਨ ਤੇ ਅੱਜ ਲਾਵਾਂਗੇ ਗਰਾਊਂਡ। ਗਰਾਊਂਡ ਲਾ ਰਹੇ ਆ ਤੇ ਜਿਹੜੇ ਮੁੰਡੇ ਉੱਦਾਂ ਮਿਹਨਤ ਲਾਉਣ ਆਉਂਦੇ ਆ, ਉਹ ਆਪਦੀ ਦੂਜੀ ਐਕਸਰਸਾਈਜ਼ ਲਾਉਣਗੇ, ਟਾਇਰ ਲਾਉਣਗੇ ਤੇ ਕਬੱਡੀ ਵਾਲੇ ਲਾਉਣਗੇ ਅੱਜ ਗਰਾਊਂਡ। ਇਹ ਤੁਹਾਨੂੰ ਦਿਖਾਉਣੇ ਅੱਗੇ ਕਿਸ ਤਰ੍ਹਾਂ ਫੇਰ ਅੱਜ ਦਾ ਚੱਲਦੀ ਹੈ ਕਾਰਵਾਈ ਜੱਟੋ।
ਆ ਗਿਆ ਲੁੱਦੜ।
ਬਾਜੀ ਲਵਾਉਣੀ ਐ।
ਲੈ ਵੀ ਕਹਿੰਦੇ ਮਿੰਨੀ ਲੁੱਦੜ ਆ ਗਿਆ। ਉਧਰ ਅਮਨ ਨਲ ਵਾਲਾ।
ਇਹਨੂੰ ਟੱਚ ਨਹੀਂ ਲਾਉਣ ਦੇਣਾ ਮੋਟੇ ਨੂੰ। ਅੱਜ ਭਜਾਓ ਇਹਨੂੰ, ਭਜਾਓ ਇਹਨੂੰ, ਟੱਚ ਨਹੀਂ ਲਾਉਣ, ਪਰ ਇਹਨੂੰ ਭੱਜੋ, ਇਹਨੂੰ ਟੱਚ ਨਹੀਂ ਲਾਉਣ ਦੇਣਾ, ਇਹਨੂੰ ਟੱਚ ਨਹੀਂ ਲਾਉਣ ਦੇਣਾ। ਭੱਜੋ ਭੱਜੋ ਭੱਜੋ, ਇਹਨੂੰ ਟੱਚ ਨਹੀਂ ਲਾਉਣ ਦੇਣਾ। ਇਹਦਾ ਟਾਈਮ ਪੂਰਾ ਕਰਾਓ, ਟਾਈਮ ਹੋਈ ਜਾਂਦਾ। ਭੱਜੋ ਕਿੱਧਰ ਨੂੰ ਗੁਰੀ।
ਆ ਮੈਚ ਫਸ ਪਿਆ ਪੂਰੇ, ਕੁੰਡੀਆਂ ਦੇ ਸਿੰਘ ਫਸ ਗਿਆ। ਏ ਆਵੇ ਆਵੇ, ਇਹ ਕਹਿੰਦੇ ਨਲ ਵਾਲਿਆਂ ਦਾ ਟੈਂਕ ਆ ਇਹ, ਇਹ ਨਾਥਾਂ ਦਾ ਟੈਂਕ ਆ ਵੀਰਿਓ, ਇਹ ਨਹੀਂ ਰੁਕਦਾ।
ਉਹ ਵੀ ਅੱਜ ਪੈ ਗਈ ਆ ਕਹਿੰਦੇ ਛੋਟੇ ਲੁੱਦਰ ਦੀ ਕਬੱਡੀ। ਉਹ ਰਸ਼ੀਅਨ ਟੈਂਕ ਕਿਹੜਾ ਛੇੜਦਾ ਈ ਰਸ਼ੀਅਨ ਟੈਂਕ ਨੂੰ? ਚੱਲ ਵੀ ਝੋਟਿਆ, ਚੱਲ ਵੀ, ਲਾ ਲਾ ਤੇ ਬੁਗਲੇ ਤੇ ਲਾ।
ਨਹੀਂ ਲੱਗਾ, ਨਹੀਂ ਲੱਗਾ।
ਨਹੀਂ ਲੱਗਾ, ਨਹੀਂ ਲੱਗਾ। ਚੱਲ ਚੱਲ ਚੱਲ, ਕਿੱਥੇ ਲੱਗਾ? ਝੂਠ ਨਹੀਂ ਬੋਲਨੇ ਕਾ ਹੈ। ਓ ਵੇ।
ਬੋਲੇ ਧਿਆਨ ਨਾਲ ਹਾਲਾ ਜੇ ਤੂੰ ਡੈ-
ਓ ਵੇ, ਭੱਜ, ਪੰਪ ਮਾਰ। ਬਾਹਰ ਕੱਢਤਾ ਹੀ ਬੁਗਲੇ ਨੂੰ।
ਛੱਡ ਦੇ ਬਾਹਰ।
ਛੱਡ ਦੇ, ਬਾਹਰ ਹੋ ਗਿਆ ਤੂੰ। ਥਾਪੀ ਨੰਬਰ ਤੇਰਾ ਹੀ ਆ।
ਬਾਹਰ ਆ।
ਓ ਵੇ ਟੈਂਕ ਆ ਮੇਰੇ ਵੀਰੋ, ਟੈਂਕ। ਪ੍ਰਧਾਨ ਸਾਹਿਬ ਤੁਰ ਪਏ ਆ। ਉਹ ਲੈ, ਵੀਡੀਓ ਵੇਖ ਕੇ ਹੋਰ ਤੇਜ਼ ਹੋ ਗਿਆ। ਓ ਵੇ, ਚੱਕਦੇ ਚੱਕਦੇ ਕੰਮ ਨੂੰ, ਖਿੱਚਦੇ ਖਿੱਚਦੇ ਤੇਰੇ ਤੇ ਹੀ ਜੂਮ ਆ। ਜਿੱਥੇ ਹੌਲੀ ਹੋਇਆ ਵਾ ਦੋਸਤੋ, ਵੇਖ ਲਓ, ਇਹਨੂੰ ਡੰਡ ਪੈ ਜਾਣਾ ਜੁਰਮਾਨਾ। ਆਹ ਮੁੰਡੇ ਲਾ ਰਹੇ ਕਬੱਡੀ ਦੀ ਮਿਹਨਤ ਤੇ ਪ੍ਰਧਾਨ ਸਾਹਿਬ ਜਾਂਦੇ ਕਿ ਨਹੀਂ ਬੁੱਕਦੇ?
ਹਾਂ, ਬਸ ਇਦਾਂ ਲਾਜੋ, ਮੈਂ ਪਾ ਕੇ ਆਉਣਾ
ਹਾਂ। ਚੱਲ ਓਏ ਸਹਿਜ, ਕਬੱਡੀ ਪਾ।
ਮੇਰੀ ਆ। ਹਾਂ ਬਈ, ਤੂੰ ਬਾਹਰ ਮੇਰੀ ਮੇਰੀ ਆ।
ਸਹਿਜ ਭਾਜੀ, ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਭਾਈ।
ਕੀ ਹਾਲ ਚਾਲ ਆ?
ਵਾਹ, ਵਧੀਆ ਵਧੀਆ।
ਅੱਜ ਕਿੱਦਾਂ ਫੇਰ ਜ਼ੋਰ ਤੇ ਹੋਏ ਹੋਏ ਆ?
ਹਾਂਜੀ ਹਾਂਜੀ ਭਾਈ।
ਕਬੱਡੀਆਂ ਪੂਰੀਆਂ ਪੈ ਰਹੀਆਂ?
ਮੈਂ ਭਾਈ ਫੁੱਲ।
ਮੋੜੀ ਵੀ ਆ ਕੋਈ ਕਿ ਨਹੀਂ?
ਮੋੜੀਆਂ।
ਕਿੰਨੀਆਂ ਮੋੜੀਆਂ?
ਦੋ।
ਕਿੰਨੀਆਂ ਮੋੜੀਆਂ?
ਦੋ।
ਬਸ? ਕਿੰਨੀਆਂ ਪਾਈਆਂ?
ਦੋ।
ਕਿੰਨੀਆਂ ਪਾਈਆਂ?
ਦੋ ਹੀ ਪਾਈਆਂ।
ਦੋਵਾਂ ਚ ਦੋ ਹੀ ਮੋੜਤੀਆਂ।
ਤਿੰਨੇ ਹੀ ਮੋੜ, ਤਿੰਨੇ।
ਉਹ ਝੋਟਾ ਆ, ਵੇਖ ਲੋ।
ਉਹ ਅਗਲੀ।
ਰਸ਼ੀਅਨ ਟੈਂਕ ਕਹਿੰਦੇ ਫੇਰ ਆ ਗਿਆ ਵਾ। ਕਿਹੜਾ ਮਾਂ ਦਾ ਪੁੱਤ ਪਾਉਂਦਾ ਆ ਹੱਥ ਗੱਭਰੂ ਨੂੰ?
ਕਹਿੰਦੇ ਵੇਲਣੇ ਵਰਗੇ ਪੱਟ ਵਾ। ਜਾਵੇ ਜਾਵੇ, ਇਦਾਂ ਹੀ ਜ਼ੋਰ ਮਾਰ। ਓ ਵੇ ਭੱਜ ਭੱਜ, ਓ ਵੇ ਓ ਏ ਲਾ ਕੇ ਮਾਰ ਫੇਰ, ਜ਼ੋਰ ਲਾ ਜ਼ੋਰ। ਏ ਔਨ ਲੈ ਗਿਆ ਈ ਉਹ। ਥਾਪੀ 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 ਬੁਗਲੇ ਤੇ, ਬੁਗਲੇ ਤੇ ਥਾਪੀ। ਓ ਓਵੇ ਓਵੇ ਝੋਟਾ ਉਹ ਬੁਗਲੇ ਦੀ ਉਹਨੇ ਕਰਦੇ ਸਹਿਜ ਤੂੰ। ਉਧਰ ਵੀ ਥਾਪੀ ਚੱਲਦੀ ਤੇ ਇੱਧਰ ਵੀ ਚੱਲਦੀ, ਇੱਧਰ ਵੀ ਟਕਾ ਮੜਾ, ਇੱਧਰ ਵੀ ਥਾਪੀ ਚੱਲੂਗੀ। ਆ ਜਾ।
ਆ ਗਿਆ, ਆ ਗਿਆ ਰਸ਼ੀਅਨ ਟੈਂਕ।
ਧੁਲ ਧੁਲ ਕਰਦਾ ਸਰੀਰ।
ਉਹ ਬੈ ਨਿਕਲ ਗਿਆ ਆ ਰੱਖ। ਅੱਜ ਪੂਰਾ ਜ਼ੋਰ ਸ਼ੋਰਾਂ ਤੇ ਹੀ ਆ ਕੰਮ।
ਲੋ ਵੀ ਨਿੱਕੇ ਨਿੱਕੇ ਗੱਭਰੂ ਕਰਦੇ ਤਿਆਰੀ। ਲਾਲਾ ਨਹੀਂ ਆਏ, ਲਾਲੇ ਤੇ ਵੀ ਥਾਪੀਆਂ ਵੱਜਣੀਆਂ ਹੀ ਆ ਨਾ। ਕੋਟੀ ਤੂੰ ਲੱਗਣਾ ਸਹਿਜ ਨੂੰ ਕਿਉਂ?
ਨਹੀਂ ਲੱਗਣਾ ਤੂੰ।
ਜਿਹੜਾ ਮਰਜ਼ੀ ਲੱਗੇ ਕੋਟੀ।
ਸਾਰਿਆਂ ਨੇ ਲੈ ਜਾਣਾ।
ਨਹੀਂ ਨਹੀਂ, ਜੂ- ਸਾਰਿਆਂ ਨੇ ਨਹੀਂ, ਫੋਲ ਹੋ ਜਾਣਾ ਫੇ। ਕੋਟੀ ਨੇ ਲੱਗਣਾ ਜੂਸ ਆ ਕੋਟੀ ਨੂੰ। ਜੇ ਸਹਿਜ ਨੂੰ ਫੜ ਗਿਆ ਜੂਸ ਆ, ਤੇ ਜੇ ਸਹਿਜ ਭੱਜ ਗਿਆ ਤੇ ਸਹਿਜ ਨੂੰ ਜੂਸ ਆ। ਚੱਲ ਵੀ ਹੁਣ ਭਰਾ ਦਾ ਟੱਕਰਾ ਭਰਾ ਨਾ ਹੋ ਜਵੇ। ਚੱਲ ਕੋਟੀ ਹੋ ਅੱਗੇ ਲੈ ਟੱਚ ਲੱਤੀ ਵੜ ਲਾ ਇਹਨੂੰ ਸੱਟ ਪਿੱਛੇ ਬਾਹਰ ਕੱਢ ਦੇ। ਚੱਲ ਭੱਜ ਜਾ ਤੂੰ, ਭੱਜ ਆਪ। ਚੱਲ ਵੇ ਭੱਜ
ਤੂੰ ਆਇਆ, ਤੂੰ ਆਇਆ।
ਭੱਜ, ਤੂੰ ਕਰ ਰੋਕਿਆ ਵਾ।
ਬਾਹਰ ਹੋ ਗਿਆ ਵਾ।
ਔਰਾ ਔਰਾ ਵੇਖ ਲਾ, ਲਾ ਲਾ ਸਿੱਟੀ ਜਾਂਦਾ, ਪਰ ਨੰਬਰ ਜਾਫੀ ਦਾ ਹੋ ਗਿਆ। ਫੜਨਾ ਅੱਜ ਔਖਾ ਕਿ ਸੌਖਾ?
ਖਾ।
ਮੈਂ ਹੁਣ ਆਉਣਾ ਅਗਲੀ ਗੇੜੇ, ਵੇਖੀ ਤੇਰੀ ਕਰਾਉਂਦਾ ਤਸੱਲੀ।
ਓਏ।
ਇੱਥੇ ਪਤਾ ਲੱਗਣਾ ਕਿ ਅੱਜ ਕੁੜੀਆਂ ਦੇ ਕੁੜੀਆਂ ਛੇੜਦਾ ਵਾ, ਪਤਾ ਲੱਗਣਾ ਅੱਜ ਕਿੰਨੀ ਕੁ ਮਿਹਨਤ ਲਾਉਣਾ, ਜ਼ੋਰ ਪਰਖਣਾ ਤੇਰਾ।
ਕੋਈ ਨਾ, ਰੱਖ ਲਈ।
ਸਹੀ ਆ, ਘੈਂਟ ਆ।
ਲਾਲੇ ਦੀ ਕਢਾਈ ਨਹੀਂ ਟੱਟੀ।
ਤੇਰੀ ਵੀ ਕਢਾਉਣਾ ਮੈਂ ਅੱਜ। ਆ ਜਾ ਪੁੱਤ, ਆਉਣਾ, ਟੀ-ਸ਼ਰਟ ਲਾ ਕੇ ਰੁਕ ਜਾ।
ਆਈ ਆਈ।
ਝੋਨੇ ਦਾ ਕਰਕੇ ਥੋੜੀ ਮੁੰਡੇ ਬਿਜੀ ਚੱਲ ਰਿਹਾ ਕੰਮ, ਤੇ ਜਿੰਨੇ ਆਏ ਆ ਤਾਂ ਅੱਜ ਆਪਾਂ ਗਰਾਊਂਡ ਲਾਵਾਂਗੇ। ਘਰ ਦਾ ਵੀ ਵੇਖਣਾ ਪੈਂਦਾ ਵਾ, ਮਜਬੂਰੀ ਬੰਦੇ ਨੂੰ ਮਾਰ ਜਾਂਦੀ ਆ, ਤੇ ਘਰ ਦਾ ਵੀ ਸਾਰਾ ਆਪਦਾ ਵੇਖਣਾ ਪੈਂਦਾ ਵਾ, ਤਾਂ ਕਰਕੇ ਥੋੜੇ ਬੰਦੇ ਵਿਚਾਰੇ ਝੋਨਾ ਲਾਉਣ ਜਾਂਦੇ ਹਨ। ਹਾਏ।
ਐਦਾਂ ਪੈਣੀਆਂ ਐਦਾਂ।
ਆਹ ਦੇਖ, ਤੂੰ ਇੱਥੇ ਹੱਥ ਲਾਇਆ, ਐ ਲੱਕ ਕਾਹਤੋਂ ਦਿੱਤਾ? ਤੈਨੂੰ ਕਹਿਣ ਡਿਆ ਉਹਦੇ ਸਿੱਧਾ ਹੀ ਰਹਿ। ਇੱਥੇ ਆ ਤੈਨੂੰ ਲੱਗਾ, ਤੂੰ ਤਾਂ ਉਹਦਾ ਲੱਕ ਫੜਾਤਾ। ਲੱਕ ਕਾਹਤੋਂ? ਆ ਦੇਖ, ਤੂੰ ਤੂੰ ਪੈ ਮੈਨੂੰ ਪੈ ਆ ਤੁਰਿਆ ਬੈਠ।
ਤੂੰ ਕੌਣ
ਘੁੰਮਣ ਦੀ ਕੀਤੀ ਵੀ ਮੇਰਾ ਲੱਕ ਫੜ ਲਾ। ਆ ਤੈਨੂੰ ਮੈਂ ਬਾ ਕਹੀ ਜਾਂਦਾ, ਲੱਕ ਤੋਂ ਬਚਾ ਲਾ ਆਪਦਾ, ਸੱਟ ਨਾ ਖਾਈ। ਕਾਹਲੀ ਕਾਹਦੀ ਕਰਦਾ? ਥੋੜਾ ਟੇਕੇ ਪਾ ਹਰੇੜ। ਚੱਲ
ਚੱਲ ਹੋ, ਚੱਲ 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 ਚੱਲ।
ਚੱਲ।
ਚਲੋ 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 ਚਲੋ, ਸ਼ਾਬਾਸ਼ ਸ਼ਾਬਾਸ਼।
ਲਾਤ।
ਹੁਣ ਨਹੀਂ ਉਹ ਗਲਤੀ ਕਰਨੀ। ਨੱਪ ਦੇ ਕੰਨੀ ਇਹਦੀ ਲਾ, ਟੱਚ ਲਾ, ਨੱਪ ਕੇ ਲਾ ਚੜ ਕੇ।
ਹਾਂ, ਭੱਜ, ਦੂਰ ਹੋ ਜਾ, ਦੂਰ, ਲੰਮਾ ਲੰਮਾ ਭੱਜ। ਡੋਜਾ ਤੇ ਤੇਰੇ ਉੱਤੇ ਡੋਜ ਮਾਰਨੀ ਆ ਦੇਖ।
ਸ਼ਾ-
ਫੇਰ ਲੱਕ, ਫੇਰ ਲੱਕ।
ਇਹ ਦੂਰ ਹੋ ਕੇ ਨਹੀਂ ਭੱਜਦਾ।
ਉਰੇ ਉਰੇ ਓਏ।
ਨੱਚਦੀ ਜਵਾਨੀ ਕਿ ਨਹੀਂ ਵੇਖ, ਐ ਲੋਹੀਆਂ ਵਾਲੀ ਜਵਾਨੀ ਨੱਚਦੀ ਕਿ ਨਹੀਂ?
ਨੱਚ ਗਈ ਆ।
ਨੱਚ ਗਈ ਆ। ਚੱਲ ਭਾਜੀ ਆ ਜਾ ਅਗਲਾ, ਲੈਣ ਸਰੀ ਆਈ ਆ ਉਹ ਹੁਣ। ਖਿੱਚੀ ਤੁਰੇ ਆਓ ਕੰਮ ਨੂੰ। ਕਈਆਂ ਨੇ ਕਹਿਣਾ ਇਹ ਤੇ ਕੰਮ ਸੌਖਾ ਹੀ ਆ। ਕਿਉਂ ਪ੍ਰਧਾਨ? ਕਈਆਂ ਨੇ ਕਹਿਣਾ ਇਹ ਕੰਮ ਸੌਖਾ ਹੀ ਆ, ਪਰ ਇਹ ਸੌਖਾ ਨਹੀਂਗਾ ਕੰਮ ਜਿਹੜਾ ਸਵੇਰ ਨੂੰ ਪੰਜ ਵਜੇ ਉੱਠ ਕੇ ਆਉਣਾ ਵਾ। ਜੇ ਕੋਈ ਕਰਨਾ ਵਾ ਤਾਂ ਉੱਠ ਕੇ ਆਉਣਾ ਪੈਂਦਾ ਵਾ। ਮਿਹਨਤ ਦਾ ਫਲ ਮਿੱਠਾ ਹੁੰਦਾ ਵਾ। ਉਧਰ ਕੋਈ ਸਾਹਿਬ ਵੀ ਮਿੱਠਾ ਫਲ ਦੇਈ ਜਾਂਦੇ ਆ ਵਲਾ ਵਲਾ ਕੇ। ਵੇਖੋ ਨਿੱਕੇ ਨਿੱਕੇ ਗੱਭਰੂ ਅੱਜ ਪਾਉਂਦੇ ਨੇ ਕਬੱਡੀਆਂ। ਟੈਂਕ ਆ ਗਿਆ ਟੈਂਕ। ਦੋਵੇਂ ਪਾ ਦੋ, ਕੋਈ ਨਾ ਦੋਵੇਂ ਪਾ ਦੋ। ਅੱਜ ਭਾਜੀ ਮੰਨਦਾ ਨੀਗਾ ਕਿਸੇ ਨੂੰ, ਹਰਕਿਆ ਫਿਰਦਾ ਤਾਂ ਦੋਰੀ ਦੋਰੀ ਆਉਂਦਾ।
ਦੇਖ ਕੇ ਨਿਗਾਹ ਦੇਖਿਓ ਜੀ ਕਿੱਥੇ।
ਕਹਿੰਦੇ ਔਰਾ ਹੱਥ ਨਹੀਂ ਖੋਲਦਾਗਾ।
ਨਿਗਾਹ ਦੇਖੀ ਸੈਂਟਰ ਵਾਲਿਆ।
ਚੱਲ ਕੋਟੀ ਲੱਗ ਜਾ, ਲੱਗਦਾ ਨੀਗਾ ਤੇਰਾ ਟੱਚ ਮੰਨਦਾ ਵਾ। ਕੋਟੀ ਚੱਲ।
ਉਹ ਜਾ, ਤੈਨੂੰ ਕਿਹਨੇ ਕਿਹਾ? ਤੈਨੂੰ ਸਾਲੇ ਵੱਜ।
ਆ ਦੇਖੀ ਪਾਉਂਦਾ ਮੁੰਡਾ ਕਬੱਡੀ ਹੁਣ। ਚੱਲ ਗੁਰੀ, ਦੱਸ ਸਹਿਜ ਨੂੰ ਕਿੱਦਾਂ ਪਾਉਣੀ ਕਬੱਡੀ। ਆ ਵੇ ਕਿਉਂ ਦੁੱਲਿਆਂ ਦੁੱਲਿਆਂ ਵਾਲਾ ਬੱਗਾ ਵਾ, ਬੱਗਿਆਂ ਵਾਲਾ ਦੁੱਲਾ ਨਿਗਾ। ਖਿੱਚ ਕੇ ਖਿੱਚ ਕੇ ਆ ਵੇ ਇੱਥੇ ਰੱਖ। ਬੁਗਲਾ ਕਿੱਥੇ ਦਾਬਦਾ।
ਉਹ ਮੋਰੇ ਛੱਡ ਦੇ, ਛੱਡ ਦੇ ਕਿਤੇ ਇੱਥਾਂ ਮੈਂ ਤਾਂ ਇਦਾਂ ਮੈਂ ਚੱਲ ਚੱਲ ਇੱਧਰ ਪਾਰ ਏਡਾ
ਉਹ ਦੇਖਿਓ, ਉਹ ਦੇਖਿਓ, ਓਏ ਬਣਾ ਇੱਥੇ ਬਣਾ।
ਆਇਆ ਉਹਨਾਂ ਲੱਗੇ ਰਹਿੰਦੇ।
ਆ ਵੇ ਕਹਿੰਦੇ ਕੜਿੰਗ ਵਾਲ ਫਸ ਗਿਆ ਵਾ ਤੇ ਹਜੇ ਭਰਾਵਾ ਉਹ ਕਬੱਡੀ ਨਹੀਂ ਮੁੱਕੀ। ਪਰ ਆ ਆ ਕੀ ਕੰਮ ਆ? ਕੰਮ ਕੀ ਉਹ ਹਜੇ ਉੱਥੇ ਖੜੇ ਆ। ਰੇਡਰ ਨੂੰ ਕਾਹਲੀ ਬਹੁਤ ਆ।
ਓਏ ਹੋ ਗਿਆ ਟਾਈਮ ਆਪਾਂ ਆ।
ਕਹਿੰਦੇ ਪਤਾ ਨਹੀਂ ਕੀ ਕਰਕੇ ਆਇਆ ਵਾ ਅੱਜ, ਐਨਰਜੀਆਂ ਵੀ।
ਚੱਲ ਉਧਰ ਮੋੜ।
ਕਰਨਾ ਰੱਸੇ 'ਚ ਚੈਲੰਜ ਬੁੱਕਦਾ ਅੱਜ ਫੇ?
ਆਇਆ ਆਇਆ ਆਇਆ।
ਚੱਲ ਹੋਰ ਰੱਸੇ ਵੱਲ ਨੂੰ ਫੇ, ਵੇਖਦਾ ਤੈਨੂੰ ਵੱਡੇ ਨਾਡੂ ਖਾਨ ਨੂੰ।
ਰਹਿਣ ਦੇ, ਭਾਜੀ ਨੇ ਬੋਲਣਾ।
ਨਹੀਂ ਕਹਿੰਦਾ ਭਾਜੀ, ਤੂੰ ਭਾਜੀ ਨੇ ਕਿਹਾ ਵਾ। ਚੱਲ ਲੱਗ ਜੂਏ ਪਤਾ ਅੱਜ ਵੈਲੀਆਂ ਦੇ ਜ਼ੋਰ ਦਾ। ਤੂੰ ਕੋਈ ਚੰਗਾ ਚੰਗਾ, ਹੁਣ ਤੂੰ ਕੋਈ ਦੂਜਾ ਚੈਲੰਜ ਮਿਲ ਗਿਆ ਵਾ। ਤੇ ਇੱਕੋ ਨਹੀਂ ਲੱਗਣਾ ਰੱਸਾ, ਵੇਖ ਲਈ ਅੱਜ
ਵੇਖ ਲਈ।
ਚੈਲੰਜ ਆ ਤੇਰੇ ਨਾਲ। ਤੂੰ ਕਿੱਥੇ ਲਾ ਲੂੰਗਾ ਰੱਸਾ?
ਵੇਖ ਲਾ।
ਪੰਜਾਹ ਕਿਲੋ weight ਆ, ਚੱਕ ਦੂੰਗਾ।
ਕੋਈ ਨਾ। ਕਿਆ ਕਰੂੰ?
ਆ ਚਪਲ ਵੀ ਵੇਖ ਲੈ ਲਾਗੇ ਪਈ, ਇਹ ਫਿਰਨ ਲੱਪਣੀ ਆ।
ਕੋਈ ਨਾ, ਮੈਂ ਕਿਆ ਕਰੂੰ?
ਛੱਤੀ ਤੀਹ ਕਹਿੰਦੇ ਪਹੁੰਚ ਗਿਆ ਵਾ ਰੱਸੇ ਕੋ ਉਨਾਹਠ ਗਿਆਰਾਂ। ਆ ਵੇ ਚੱਕ ਚੱਕ, ਆ ਚੱਕ, ਆ ਚੱਕ। ਦੋ ਸੈੱਟ ਲਾਉਣੇ ਏਦਾਂ ਲਗਾਤਾਰ ਹੀ। ਛੱਤੀ ਤੀਹ, ਸ਼ਾਬਾਸ਼ ਸ਼ਾਬਾਸ਼। ਹੌਲੀ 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 ਹੌਲੀ, ਆਰਾਮ ਨਾਲ ਆਰਾਮ ਨਾਲ, ਹੌਲੀ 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 ਰੱਸਾ। ਚੱਲ ਫੇ ਅਗਲਾ ਗੇੜਾ ਵੀ ਚੱਲ।
ਚੱਲ ਅਗਲਾ ਤੂੰ।
ਤੂੰ ਤੂੰ ਜ਼ੋਰ ਵਿਖਾ। ਆ ਲੈ ਫੜ, ਫੜ ਕੇ ਰੱਖ। ਛੱਤੀ ਦੀ ਝੋਟਾ ਮੈਂ ਆ, ਮੈਂ ਝੋਟਾ।
ਮੈਂ ਹਾਂ। ਲਿਬੜ ਕੇ ਦਿਖਾ ਪਹਿਲਾਂ।
ਡੋਲਾ ਵਿਖਾ ਪਹਿਲਾਂ ਏਦਾਂ ਕਰਕੇ, ਉਧਰ ਵਿਖਾ ਡੋਲਾ ਏਦਾਂ ਕਰਕੇ।
ਡੋਲੇ। ਡੋਲੇ ਨਾਲ ਨਹੀਂ ਕੁਛ ਹੁੰਦਾ।
ਕਿ ਕਾਹਦੇ ਨਾਲ ਹੁੰਦਾ?
ਤੇ ਪਹਿਲਾਂ ਲਿਬੜ ਕੇ ਦਿਖਾ।
ਜਿਗਰਾ ਚਾਹੀਦਾ ਜਿਗਰਾ। ਇੱਧਰ ਵੇਖੀ ਹੁਣ ਛੱਤੀ ਦੀ ਖਿੱਚਦਾ, ਛੱਤੀ ਦੀ, ਛੱਤੀ ਦੀ ਖਿੱਚੂ ਹੁਣ।
ਲੱਕ ਜਾ।
ਪੌਣੀ ਨੂੰ ਤੇਲ ਤੂੰ ਦਿੱਤਾ ਸਹਿਜ ਹੈਂ?
ਨਹੀਂ ਯਾਰ।
ਚੀਕਣੋਂ ਹਟ ਗਈ ਹੈ ਨਾ।
ਹਾਂ।
ਛੱਤੀ ਤੀਹ ਆ ਤੂੰ ਹਨਾ? ਤੂੰ ਤੇ ਉਨਾਹਠ ਗਿਆਰਾਂ ਕਾਹਤੋਂ ਨਹੀਂ ਵਧੀਆ ਲੱਗਦਾ
ਨਹੀਂ।
ਹੈਂ? ਛੱਤੀ ਦੀ ਵਧੀਆ ਲੱਗਦਾ ਤੈਨੂੰ?
ਹੂੰ।
ਕਿਉਂ ਉਨਾਹਠ ਗਿਆਰਾਂ ਕਾਹਤੋਂ ਨਹੀਂ ਵਧੀਆ ਲੱਗਦਾ? ਆਹ ਵੇਖ ਲਾ, ਆਹ ਉਨਾਹਠ ਗਿਆਰਾਂ ਵੇਖ ਲਾ, ਦੋ ਖਿੱਚਤੇ ਲਗਾਤਾਰ ਉਨਾਹਠ ਗਿਆਰਾਂ ਹੈ। ਹੈਂ
ਤੈਨੂੰ ਹੱਟ ਤੂੰ।
ਤੇ ਤਿੰਨ ਖਿੱਚਤੇ ਫੇ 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 ਛੱਤੀ ਤੀਹ ਫੋਸੜੀ ਆ, ਉਨਾਹਠ ਗਿਆਰਾਂ ਸਿਰਾ ਹੈਂ। ਚੱਲ ਛੱਤੀ ਦੀ ਵੇਖਦਾ ਤੇਰਾ, ਛੱਤੀ ਦੀ ਪਿੱਛੇ ਖੜ ਕੇ ਖਿੱਚਣਾ ਰੱਸਾ, ਉੱਤੇ ਨਾ ਖਿੱਚਿਆ ਕਰ ਪਲੇਟ ਦੇ, ਇੱਥੇ ਖੜ ਕੇ ਖਿੱਚ। ਚੱਲ ਛੱਤੀ ਤੀਹ, ਛੱਤੀ ਤੀਹ ਲੱਗ ਜਵੇ ਪਤਾ ਅੱਜ। ਸ਼ਾਬਾਸ਼, ਜਿੰਨਾ ਕੁ ਖਿੱਚੂਗਾ ਉਹਨਾਂ ਖਿੱਚ ਲਈ, ਉੱਤੇ ਲਿਆਉਣ ਦੀ ਨਹੀਂ ਲੋੜ ਗੀ, ਠੀਕ ਆ? ਲਾਰ ਹੋ ਗਿਆ, ਗੱਡੀ ਜਿਆਦੀ ਭਰ ਗਈ ਛੱਤੀ ਤੀਹ ਦੀ। ਚੱਲ ਚੱਲ ਫੜ ਫੜ, ਚੱਲ ਮਿਕਸ ਹੋਣਾ ਲਾ, ਚੱਲ ਚੱਲ ਖਿੱਚ ਖਿੱਚ, ਜ਼ੋਰ ਲਾ ਜ਼ੋਰ ਲਾ, ਸ਼ਾਬਾਸ਼, ਚੱਲ।
ਉਹ ਆਪ ਹੀ ਨੇ ਚੱਲ ਜੀ ਤਾਂ।
Very good very good very good. ਖਿੱਚਣਾ ਖਿੱਚਣਾ, ਏਦਾਂ ਜਾਨ ਪੈਣੀ ਆ। ਚੱਲ ਖਿੱਚ ਆਪੇ, ਮੈਂ ਨੀ ਕੁਛ ਕੀਤਾ। ਚੱਲ ਚੱਲ ਛੱਡ ਦੇ ਹੁਣ। ਛੱਤੀ ਦੀ ਆਵੇ ਏਦਾਂ ਹੀ ਲਗਾਣਾ ਆਵੇ।
ਭਾਜੀ ਆ ਵੇਖ ਲੈ, ਲੈ ਗਿਆ ਨੰਬਰ ਅੱਜ।
ਖਿੱਚ ਗਿਆ ਆਪਾਂ ਵੀ।
ਥਾਪੀ ਮਾਰਦੇ ਭਾਜੀ, ਥਾਪੀਆਂ ਮਾਰੀ ਜਾਂਦਾ ਤੁਹਾਡੇ ਤੇ।
ਭਾਈ ਨਹੀਂ ਭਾਈ, ਇਹਨਾਂ ਨੂੰ ਨਿਆਣਿਆਂ ਨੂੰ ਮਾਰ।
ਭਾਜੀ ਨੂੰ ਮਾਰ ਖਾਂ ਥਾਪੀਆਂ, ਪਤਾ ਲੱਗੇ ਤੈਨੂੰ।
ਨਾ ਭਾਈ ਨੂੰ ਮਾਰਾਂ।
ਡੌਲਾ ਵਿਖਾਇਆ ਮੈਂ ਭਾਜੀ ਨੂੰ ਅੱਜ।
ਹਾਂਜੀ।
ਕੌਣ ਗੁਰੂ ਆ ਤੇਰਾ?
ਮੇਰਾ ਭਾਈ ਗੁਰੂ।
ਤੇ ਸਾਡਾ ਭਾਜੀ ਗੁਰੂ ਹੀ ਆ।
ਉਹ ਵੇਖ ਲੋ ਸਾਲਾ ਪਿੱਛੇ।
ਹੈਂ, ਹੁਣ ਰੱਸਾ ਵੀ ਚੜਨਾ ਆਪਾਂ ਓਦਾਂ ਨਹੀਂ।
ਕਰਾਤਾ ਕਰਾਤਾ।
ਮੁੰਡੇ ਦਾ ਅੱਜ ਪਿੰਡਾ ਹੀ ਦੱਸਣ ਦਿਆ ਵਾ ਕਿ ਤੈਨੇ ਸਿਰਾ ਕਰਾਤਾ ਵਾ।
ਹੂੰ।
ਬਿੱਲਿਆ ਕਰ ਲਈ ਦੁਨੀਆ ਦੀਵਾਨੀ ਇਹਨੇ ਅੱਜ। ਕਬੱਡੀ ਉਦਣ ਦੀ ਤੇ ਪਾਉਣ ਨਹੀਂ ਦਾ ਫੋਸੜਾ ਜਿਹਾ ਅੱਜ ਕਿੱਦਾਂ ਘੁਮਾ ਘੁਮਾ ਮਾਰੇ।
ਇੱਤੀ ਭਾਈ
ਉਹਦੇ ਗੁਰੂ।
ਤੇਰੀਆਂ ਲਵਾਈਆਂ ਕਿ ਨਹੀਂ ਬਾਜੀਆਂ ਫੇਰ ਮੈਂ ਅੱਜ?
ਕਿੱਦਾਂ ਲਵਾਈਆਂ ਵਾ?
ਉਹ ਉੱਥੇ ਦੋ ਵਾਰੀ ਸਿੱਟਿਆ ਤੂੰ।
ਝੱਗਾ ਲਾਉਣ ਜੋਗਾ ਹੈ ਨਹੀਂਗਾ।
ਝੱਗਾ ਕਿੱਥੋਂ ਲਾਵਾਂ ਲੈ, ਢੱਡ ਹੀ ਬੜਾ ਵਾ।
ਤੇ ਯਾਰ
ਤੂੰ ਤਾਂ ਫਿੱਟ ਵਾ, ਤੇਰੇ ਪੇਟ ਮਸਲ ਨਿਕਲੇ ਹੋਏ ਆ।
ਕੋਈ ਨਾ।
ਕਿਉਂਕਿ ਇਹਨਾਂ ਪ੍ਰੈਸਾਂ ਮਾਰਨੀਆਂ ਢਿੱਡ ਨਾਲ।
ਹਾਂ, ਇੰਨਾ ਹੀ।
ਦੁਨੀਆ ਦੀਵਾਨੀ ਆ ਤੇਰੀ।
ਕਿਉਂਕਿ ਏਦਾਂ ਪਾਇਆ ਕਰਨੀਆਂ ਰੇਡਾਂ।
ਇਦਾਂ ਹੋਇਆ ਕਰਨੀਆਂ, ਐ ਥਾਪੀ ਮਾਰਨੀ।
ਐਵੇਂ ਮਾਰਨੀ ਥਾਪੀ।
ਹੂੰ।
ਕਿਉਂਕਿ ਗੁਰੂ ਦੱਸ ਦੇ।
ਅੱਜ ਹੀ ਵੱਜੀਆਂ, ਅੱਜ ਮੇਰੀ ਲੱਤ ਦੁਖਦੀ, ਮੈਂ ਕੱਲ ਨੂੰ ਵੇਖੀ ਤੇਰਾ ਸੀਂਡ ਕੱਢਦਾ ਪਿਆ ਮੈਂ।
ਕੱਢ ਲਈ, ਕੱਢ ਲਈ।
ਅੱਜ ਘੁਮਾਇਆ ਕਿ ਨਹੀਂ, ਪਲਟਾਈਆਂ ਕਿ ਨਹੀਂ ਤੈਨੂੰ?
ਖੁੱਲੇ ਦਰਵਾਜ਼ੇ ਆ।
ਪਲਟਾਇਆ ਕਿ ਨਹੀਂ ਤੈਨੂੰ ਅੱਜ?
ਕਿਉਂਕਿ ਥਾਪੀਆਂ
ਹਾਂ, ਖੁੱਲੇ ਦਰਵਾਜ਼ੇ ਆ।
ਭਰਾਵਾ ਤੇਰਾ ਹੁਣ ਕੋਈ ਸਾਹਿਬ
ਆ ਲਾਲੇ ਦੀ ਇਦਾਂ ਕੱਢੀ ਦੀ ਆ, ਬਸ ਬਸ ਇਦਾਂ ਕਰਾਈ ਦੀ ਆ ਲਾਲੇ।
ਤੂੰ ਕਿ ਲਾਲੇ ਆਇਆ ਨਹੀਂ ਅੱਜ?
ਕਿੱਥੇ ਆ ਲਾਲਾ?
ਲਾਲੇ ਨੂੰ ਕਹਿ ਵਲੌਗ 'ਚ, ਤੂੰ ਕਿ ਆਇਆ ਨਹੀਂ ਅੱਜ?
ਆਇਆ ਨਹੀਂ ਅੱਜ। ਲਾਲੇ ਆਇਆ ਨਹੀਂ ਅੱਜ।
ਤੂੰ ਕਿ ਮੈਂ
ਏਦਾਂ ਕਢਾਈ ਦੀ ਫੂਕ। ਕੱਲ ਤਾਂ ਬਹੁਤ ਜ਼ੋਰ ਲਾਉਣਾ ਸੀ।
ਤੂੰ ਕਿ ਆਇਆ ਨਹੀਂ ਅੱਜ? ਚੱਪਲਾਂ ਤੂੰ ਕਿ ਵੇਖ ਤਾਂ।
ਅੱਜ ਅਸੀਂ ਕੱਲ ਨੂੰ ਚੱਪਲਾਂ ਤਿਆਰ ਆ।
ਤੂੰ ਕਹਿੰਦਾ ਸੀਗਾ ਚੱਪਲਾਂ ਮੇਰੇ ਵੱਜਣੀਆਂ।
ਹਾਂ ਐ।
ਹੁਣ ਮਿਹਨਤ ਫੁੱਲ ਆ ਬੰਦੇ ਦੀ।
ਦੱਸ ਦੇ ਕੌਣ ਆ।
ਇੱਕ ਤਰੀਕ ਨੂੰ ਹੁਣ ਕੰਪੀਟੀਸ਼ਨ ਆ, ਚੋਂ ਜਿੱਤਣਾ ਵਾ ਤੂੰ।
ਹਾਂਜੀ ਭਾਈ।
ਜੇ ਨਾ ਜਿੱਤਿਆ?
ਭਾਈ ਜਿੱਤਣਾ ਜਿੱਤਣਾ।
ਹੂੰ ਜਿੱਤੇ ਨੂੰ ਫੇਰ ਜੂਸ ਵੀ ਮਿਲਣਾ ਵਾ ਤੇ ਟੀ-ਸ਼ਰਟਾਂ ਵੀ ਮਿਲਣੀਆਂ ਵਾ।
ਹੈ।
ਹਾਂਜੀ ਭਾਈ।
ਪੁੱਛ ਤੈਨੂੰ।
ਹਾਂ, ਮਿਲਣਾ ਕਿ ਨਹੀਂ?
ਹਾਂਜੀ ਭਾਈ।
ਕਿਉਂਕਿ ਥਾਪੀ ਮਾਰਦਾ ਭਾਈ।
ਥਾਪੀ ਮਾਰਦਾ ਸੀ ਭਾਜੀ ਨੂੰ ਦੱਸ।
ਭਾਈ ਨਹੀਂ, ਤੁਹਾਨੂੰ ਨਾ ਮਾਰੀ।
ਭਾਈ ਇਹ ਤੁਸੀਂ ਪਰੇ ਨੂੰ ਮੂੰਹ ਕਰਦਾ, ਕਹਿੰਦਾ
ਭਾਈ ਇਹਨੂੰ ਮਾਰੀ।
ਕਹਿੰਦਾ ਕੋਈ ਕੋਚ ਨਹੀਂ ਅੱਜ।
ਤੁਸੀਂ ਤਾਂ ਭਾਈ ਸਾਡੇ ਗੁਰੂ ਆ।
ਕਹਿ- ਕਹਿੰਦਾ ਕਹਿੰਦਾ ਕੋਚ ਤੋਂ ਵੀ ਸਿਰਾ ਤਾਂ ਜਾਣਾ ਮੈਂ ਹੁਣ।
ਅੱਛਾ।
ਹਾਂ ਜਾਣਾ ਗੁਰੂ ਤੋਂ ਨਹੀਂ ਕੋਈ ਤਾਂ।
ਹਾਂ, ਨਾ ਦੱਸ ਗੁਰੂ ਦਾ।
ਉੱਥੇ ਕੈਮਰੇ ਦੱਸ ਗੁਰੂ ਤੋਂ ਕੀ।
ਭਾਈ ਗੁਰੂ ਤੋਂ ਨਹੀਂ ਕੋਈ ਤਾਂ ਜਾ ਸਕਦਾ।
ਕਿਉਂ
ਹਾਂ।
ਕਿਉਂ ਨਹੀਂ ਜਾ ਸਕਦਾ? ਤੂੰ ਕਰਨ ਤੇ ਦਿਆ ਸੀ ਭਾਜੀ ਨੂੰ।
ਚੱਲ ਗਾ।
ਕਹਿੰਦਾ ਜਦੋਂ ਕਹਿੰਦਾ ਭਾਈ ਜਦੋਂ ਮੈਂ ਸੈੱਟ ਸੁੱਟ ਹੋ ਗਿਆ, ਕਹਿੰਦਾ ਫਿਰ ਕੁੜੀਆਂ ਮੇਰੇ ਅੱਗੇ ਪਿੱਛੇ ਐ ਸਹਿਜ ਦੇ ਵੇਖੀ।
ਤੈਨੂੰ ਕੀਤਾ ਭਾਈ ਨੂੰ ਨਹੀਂ ਕੀਤਾ। ਤੂੰ ਝੂਠ ਮਾਰਦਾ ਭਾਈ ਨਿਰੇ।
ਕਹਿੰਦਾ ਕਹਿੰਦਾ ਜਦੋਂ ਮੈਂ ਕੱਢੀਆਂ ਐਨਕਾਂ ਲਾ ਕੇ ਗੇੜਾ ਕੱਢਿਆ ਪਿੰਡ ਦਾ, ਤੇ ਕੁੜੀਆਂ
ਇਹ ਤੂੰ
ਉਹ ਬੋਤਲ ਕਿੱਥੇ ਰੱਖੀ ਓਏ?
ਕਹਿੰਦਾ ਮੈਨੂੰ
ਸਟਾਰ ਬਣਨਾ ਆਇਆ ਤੂੰ ਕਿ ਰੇਡਾ ਟਰੈਕਟਰ ਜਿੱਤ ਕੇ ਲਿਆਉਣੇ ਦੱਸ ਦੇ।
ਬੋਤਲ ਹੈ?
ਵੱਡੇ ਟਰੈਕਟਰ ਤੂੰ ਛੋਟੇ ਮੇਲੇ ਵਾਲੇ ਲਿਆਉਣੇ ਜਿੱਤ ਕੇ।
ਭਾਈ ਨਹੀਂ, ਇਹ ਛੋਟੇ ਵਾਲੇ ਲਿਆਇਆ ਪਰ।
ਆਹ, ਦੱਸ ਦੇ ਫਿਰ ਦੂਜਾ ਕਿਉਂ ਨੀ ਨਾਲੇ।
ਚੱਲ ਕਰਦੇ ਬੰਦ। ਤੇ ਭਾਈ ਦਾ ਵਾਹਵਾ ਹੀ ਜ਼ੋਰ ਹੋ ਗਿਆ ਅੱਜ ਨਾ, ਕਿ ਨਹੀਂ ਹੋਇਆ?
ਹਮ, ਹੋ ਗਿਆ, ਹੋ ਗਿਆ।
ਹੁਣ ਤੁਸੀਂ ਨਹਾ ਰਹੇ ਆ ਭਾਜੀ ਫੇ?
ਹਾਂਜੀ ਭਾਈ।
ਹਾਂ, ਤੁਸੀਂ ਵੀ ਨਾਲ ਦੇ ਨਹਾ ਰਹੇ ਆ।
ਹਾਂਜੀ ਭਾਈ, ਮੇਰੇ ਭਈਏ ਆ।
ਉਹ ਨਾ ਓਏ ਐਵੇਂ ਭਈਏ ਆ, ਸਿੱਟੋ ਇਹਦੇ ਅੱਗੇ ਅੱਗੇ ਸਿੱਟੋ, ਸਿੱਟੋ ਅੱਗੇ ਅੱਗੇ ਇਹਦੇ।
ਸਾਡਾ ਰਾਮੂ ਭਈਆ, ਰਾਮੂ ਭਈਆ, ਰਾਮੂ ਭਈਆ, ਰਾਮੂ ਭਈਆ ਕਹਿ ਦਿਓ।
ਇਹ ਰਾਮੂ ਭਈਆ ਆਪ ਵੀ ਭਈਆ ਹੀ ਆ।
ਉਹ ਨਾਲਾ ਜੇ ਨਹਾਉਣਾ ਭਈਆ ਭਈਆ ਕਰੀ।
ਉਹ ਨਾਲੋਂ ਇਹ ਮੋਟੇ ਨੇ ਜਿੰਨਾ ਇਹਦਾ ਪਿੰਡਾ ਵਾ, ਇਹਨੇ ਪਾਣੀ ਸਾਰਾ ਮੁਕਾ ਦੇਣਾ ਹੀ ਓ।
ਕੀ
ਚੱਲ ਬਾਹਰ ਪਰਾ ਹੋ ਯਾਰ, ਲੈ ਫੜ, ਲੈ ਫੜ, ਫੜ। ਮੈਂ ਅੱਗ ਲੱਗੀ ਪਈ ਆ।
ਮੋਟਾ ਨਹਾਉਣ ਨਹੀਂ ਦਿੰਦਾ ਕਿਸੇ ਨੂੰ, ਵੇਖ ਲਓ।
ਅਸੀਂ ਮਿੱਟੀ ਮਾਰਨੀ ਦੇ।
ਇੱਕ ਲਾਗੇ ਵੀ ਕਿਹੜਾ ਹੋਵੇ ਇਹਦੇ ਤੋਂ,
ਲੈ ਫੜ।
ਇਹ ਲਾਗੇ ਕਿਹੜਾ ਹੋਵੇ ਤੇ ਬਸ ਮਰਨ
ਪ੍ਰੈਸ਼ਰ ਤੇਜ਼ ਕਰਾ ਗੋਰੀ।
ਆਹੋ ਕਿੱਦਾਂ ਨਹਾਉਣਾ ਵਾ? ਨਹਾ ਤਾਂ ਲਿਆ ਵਾ, ਚਲੋ ਘਰੇ ਜਾ ਕੇ ਨਹਾਇਓ।
ਮੌਤ ਕਰਾਉਣੀ ਆ। ਉਹ ਡਰਦੇ ਹੀ ਪਿੱਛੇ ਹੋ ਜਾਂਦੇ।
ਜਾਓ ਯਾਰ, ਘਰੇ ਜਾ ਕੇ ਨਾ ਹੁਣ ਜਾਓ।
ਕਿਉਂ ਤੂੰ ਵੀ ਘਰੇ ਜਾ ਕੇ ਨਹਾ ਫੇ? ਹੈਂ ਓਏ, ਤੂੰ ਵੀ ਘਰੇ ਜਾ ਕੇ ਨਹਾ ਉਹਨਾਂ ਨੂੰ।
ਆ ਅੱਗ ਲੱਗੀ ਇਹਨਾਂ ਨੂੰ ਤਾਂ।
ਕਿਉਂ ਤੈਨੂੰ ਨਹੀਂ ਲੱਗੀ?
ਸਾਈਡ ਤੋਂ ਮੁਝੇ ਤੂੰ ਨਹਾ ਲਿਆ ਵਾ, ਨਹਾ ਲਿਆ ਹੋ ਸਾਈਡ ਤੇ ਉਹਨੂੰ ਵਿਚਾਰਿਆਂ ਨੂੰ।
ਤੂੰ ਵੀ ਨਹਾਉਣਾ ਈ।
ਤੂੰ ਵੀ ਨਹਾ ਲਿਆ।
ਭਰਾਵਾ ਹੁਣ ਮਾੜਾ ਜਿਹਾ ਹੋ ਜਾ ਭਰਾਵਾ, ਉਹਨੂੰ ਵੀ ਨਹਾਉਣ ਦੇ ਦੇ।
ਉਹਨੂੰ ਨਾਲ ਲੈ ਕੇ ਆਣਾ ਵਾ।
ਉਹ ਤੂੰ ਨਹੀਂ ਘੰਟਾ ਲੱਗਾ ਰਿਹਾ।
ਵੇ ਉਹਨੂੰ ਨਾਲ ਲੈ ਤੇ ਤੂੰ ਜਾ, ਤੂੰ ਕੱਪੜੇ ਪਾ ਕੇ।
ਹਾਂ, ਤੂੰ ਨਾ ਹਟਿਆ ਮੈਂ ਤੇ।
ਓਏ
ਉਧਰ ਹੋਵੇ ਆ, ਉਧਰ ਹੋਵੇ ਇੱਧਰ ਮੇਰੇ, ਮੈਂ ਵੀ
ਉਹ ਡੈਗ ਨਾ ਪਿਓ।
ਓ ਯਾਰ ਨਹਾ ਲੈਂਦਾ ਮੈਨੂੰ ਵੀ।
ਕਰਨ ਜਾਣਾ ਹੁਣ ਜਿਤਨਾ।
ਉਹ ਨਹਾਉਣ ਨਹੀਂ ਦਿੰਦਾ ਮੋਟਿਆ ਕਿਸੇ ਨੂੰ, ਮੈਂ ਟੂਟੀ ਪੱਟ ਦੇ।
ਯਾਰ ਠੰਡਾ ਪਾਣੀ, ਦੋ ਮਿੰਟ ਰੋਕ ਦੋ।
ਓਏ ਚਲੋ ਆਇਓ।
ਉਹ ਬੁਗਲੇ ਨਾ ਕਰ, ਛੱਡ ਦੇ।
ਬੰਦ ਹੀ ਕਰ, ਟੂਟੀ ਬੰਦ ਕਰ ਦੇ।
ਤੁਸੀਂ ਇੱਕ ਦੂਜੇ ਨੂੰ ਭੇਈ ਜਾਂਦੇ ਆ।
ਨਾ ਲੋ ਯਾਰ, ਜਿਹੜੇ ਲਿਬੜੇ ਉਹ ਨਾ ਲੋ ਪਹਿਲਾਂ। ਮੈਂ ਲਿਬੜਿਆ ਲਿਬੜਿਆ ਯਾਰ, ਚੱਲ ਲਿਬੜੀਏ।
ਅਸੀਂ ਲਿਬੜੇ ਵਾ।
ਇੰਨਾ ਗੋਰਾ ਹੋ ਗਿਆ ਨਹਾ ਨਹਾ ਕੇ ਪਰਾਂ ਹੀ।
ਉਹ ਮੋਟਾ ਚਿੱਟਾ ਇੰਨਾ ਹੋ ਗਿਆ, ਮੋਟਿਆ ਨਹਾ ਲੈਂਦੇ ਕਿਸੇ ਨੂੰ।
ਏਦਾਂ ਨਹੀਂ ਕਰ ਸਕਦਾ ਬਈ।
ਮੋਟਾ ਕਹਿੰਦੇ ਕਿਸੇ ਨੂੰ ਮੰਨਣ ਨਹੀਂ ਦਿਆ ਅੱਜ। ਉਹ
ਮੈਨੂੰ ਨਾ ਦੇ।
ਇਹ ਚੱਕ ਕੇ ਮਰੀ ਝੋਨੇ ਜਾ ਪਹਿਲਾਂ ਹੀ ਜਾਊਗਾ। ਉਹ ਜਾ ਚੋਰ ਕੰਨ ਚ ਲੈ ਗੁਰੂਆ ਪਰਾਂ ਹੋਇਆ।
ਮੋਟੇ ਨੇ ਅੱਜ ਕਹਿੰਦੇ ਗਰਾਊਂਡ 'ਚ ਵੀ ਬਦਮਾਸ਼ੀ ਖਿਲਾਰੀ ਆ ਤੇ ਨਹਾਉਣ ਦੇ ਟਾਈਮ ਵੀ ਬਦਮਾਸ਼ੀ ਖਿਲਾਰਨ ਦਿਆ।
ਓ ਭਰਾਵਾ, ਮੈਂ ਏਦਾਂ ਨਹੀਂ ਹੋਣਾ, ਮੈਨੂੰ ਪਹਿਲਾਂ ਨਹਾ ਆ ਮੇਰੇ।
ਉਹ ਨਹਾਉਣਾ ਕਿੰਨਾ ਕੁ
ਯਾਰ ਜ਼ਿਆਦਾ ਨਹਾਉਣਾ ਮੈਂ ਨਹੀਂ, ਮੈਂ ਮੂਹਰੋਂ ਨਹੀਂ ਹਟਣਾ।
ਬੋ- ਨਹਾ ਲੈਂਦੇ ਚੱਲ, ਰੁਕ ਜਾ, ਨਹਾਉਣ ਦੇ ਇਹਨੂੰ ਬੌਸ ਨੂੰ ਮੈਂ ਵੇਖਦਾ।
ਨਾੜ
ਹੁਣ ਇਹਨੂੰ ਇੱਕ ਮਿੰਟ ਪਾਣੀ ਪਾ ਲਾ ਪਿੰਡ ਦੇ ਤੇ ਨਾ ਬੰਨੇ ਹੋਏ ਤਾਂ ਚਪਲਾਂ ਲਾ ਲਿਓ ਸਾਰੇ, ਠੀਕ ਆ?
ਠੀਕ ਆ, ਸਾਰੀਆਂ ਸਾਰੀਆਂ
ਉਹ ਲਾ ਲੀਆਂ ਵਾ ਬਸ। ਉਹ ਵੇ ਲਾ ਲਓ ਤੇਲ ਚਪਲਾਂ ਨੂੰ, ਨਹੀਂ ਹਟਦਾ ਤਾਂ ਕਰ ਲਓ ਗਿੱਲੀਆਂ, ਕਰ ਲਓ ਗਿੱਲੀਆਂ।
ਕਰ ਲੋ ਗਿੱਲੀਆਂ।
ਇੱਕ ਮਿੰਟ ਆ ਇਹਦੇ ਕੋ।
ਓਏ ਚੱਪਲਾਂ ਹੀ ਕਰ ਦੋ ਉੱਤੇ।
ਉਹ ਵੇ, ਉਹ ਵੇ, ਉਹ ਵੇ, ਹੋ ਗਿਆ ਬੰਨੇ।
ਭੈਣ ਚੋਦ।
ਵਰਾ ਦੋ, ਵਰਾ ਦੋ,
ਮਾਰ ਲੂਗਾ,
ਉਹ ਮੇਰਾ ਸੈਂਡਲ ਵੀ ਗਿੱਲਾ ਕਰੀ ਮੜੀ।
ਮਾਰ ਲੂਗਾ। ਲੈ
ਵਰਾ ਦੋ ਇਹਦੇ ਚਪਲਾਂ ਅੱਜ। ਸਹਿਜ ਦੇ ਤੁਸੀਂ ਸਰੀਰ ਵੇਖ ਸਕਦੇ ਆ, ਬਾਡੀ ਪੂਰੀ ਕਾਇਮ ਆ ਮੁੰਡੇ ਦੀ।
ਚਵਲਾਂ ਵਾਲਾ ਪਾਣੀ ਪਵਾਉਂਦਾ ਉੱਤੇ। ਓਏ ਚਵਲਾ ਕਰ ਲੋ ਥੱਲੇ, ਆਪੇ ਵੇਖੀ, ਆਪੇ ਨਹੀਂ ਆਉਂਦਾ ਥੱਲੇ।
ਮੈਂ ਵੀ ਕਰ ਲੈਣਾ, ਚਲੋ।
ਵੇਖ ਕੀ ਖੱਪ ਕਰਦੀ ਪਤੰਦਰ ਵੇ।
ਬੋਲੇ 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 ਬੋਲੇ। ਯਾ ਕੀ ਝੋਟਾ ਜਿਹਾ ਕੀ ਆ ਗਿਆ?
ਲੈ
ਉਹ ਜਾ ਯਾਰ ਮੋਟਰ ਤੇ ਨਹਾਲਾ।
ਆਇਆ ਆਪ ਜਾਣਾ। ਚੱਲ ਇਹਨੂੰ ਇਹਨੂੰ ਏਦਾਂ ਹੀ ਆ ਭਾਈ।
ਉਹ ਸਹਿਜ, ਓਏ ਸਹਿਜ, ਬਿਮਾਰ ਹੋ ਜਾਣਾ ਹੁਣ, ਕਿੰਨਾ ਪਾਣੀ ਪਾ ਲਿਆ ਸਿਰ 'ਚ।
ਕੀ ਗੱਲ? ਅਸੀਂ ਦੋਨਾਂ ਆ ਜਾ ਆ ਜਾ, ਬਸ ਅਸੀਂ ਤਿੰਨੇ ਬਸ।
ਆਇਆ ਗੋਰੀ, ਗੋਰੀ ਆਇਆ, ਗੋਰੀ ਆਇਆ।
ਚੱਲ ਆ ਵੀ ਆ ਵੀ ਆ ਵੀ।
ਚਲੋ ਤੋਰ ਸੱਟ
ਚੱਲ ਚੱਲ ਚੱਲ।
ਸਹਿਜ, ਸਹਿਜ ਮੰਮੀ ਬਣਿਆ, ਸਾਰਿਆਂ ਨੇ ਨਵਾਉਣ ਦਿਆ ਈ। ਸਹਿਜ ਓਏ, ਤੂੰ ਮੰਮੀ ਆ ਇਹਨਾਂ ਦੀ?
ਉਹ ਮੈਂ ਨਹੀਂ ਨਵਾਉਣਾ, ਜਾਓ ਹੁਣ।
ਤੇ ਚੱਕ ਕੇ ਹੀ ਮਾਰਨਾ ਵਾ ਕੱਦ ਯਾਰ।
ਉਹ ਸਹਿਜ ਮੰਮੀ ਆ ਤੂੰ ਇਹਨਾਂ ਦੀ? ਫੇ
ਉਹ ਚੱਪਲ ਲਾਈ ਜੋ ਕੋਮਲ ਨੂੰ।
ਔਰ ਸਾਨੂੰ ਵੀ ਨੀ ਦੂਜੇ ਦੇ
ਚੁੱਪ। ਹਾਂ, ਕੀ ਗੱਲ ਆ, ਹੁੰਦਾ ਨਹੀਂ ਬੰਨੇ ਹੁਣ?
ਯਾਰ ਪਾਣੀ ਨਹੀਂ ਜਾਂਦਾ।
ਪਾਣੀ ਕਿਉਂ ਨਹੀਂ ਜਾਂਦਾ?
ਲੈ
ਉਹ ਜਾਓ ਪੈਪ ਲੈ ਕੇ ਆਓ, ਇਹਦੇ ਮੂੰਹ 'ਚ ਪਾਈਏ ਪੈਪ।
ਲੈ ਲੈ।
ਉਹ ਆਪਦੇ ਭਰਾ ਨੂੰ ਨਵਾਈ ਜਾਣ ਦਿਆ, ਭਰਾਵਾ ਮੈਂ ਕਿਸੇ ਭਰਾ ਭਰੂ ਨਹੀਂ।
ਓਏ ਚਵਲ ਮੇਰਾ ਇੱਕ ਵਾਰੀ।
ਲਾ ਲਓ ਚੱਪਲਾਂ, ਕਰ ਦਿਓ ਟੈਗ ਹੁਣ, ਕਰ ਦਿਓ ਟੈਗ ਇਹਦੇ ਤੇ। ਉਹ ਜੇ ਦੁਆਲੇ ਉਹ ਹੁੰਦਾ ਕਿ ਨਹੀਂ? ਏ? ਕਰੋ ਬੰਨੇ ਨੂੰ, ਉਦਾਂ ਨਹੀਂ ਇਹਨੇ ਬੰਨੇ ਆਉਣਾ। ਕਰ ਦਿਓ ਚੱਪਲਾਂ ਨਾਲ ਟੈਗ, ਕਰ ਦਿਓ ਇੱਥੇ।
ਆਇਓ ਆਇਓ, ਪਾਣੀ ਦਾ ਮਾਰ ਮਾਰੋ।
ਚਲੋ ਚਲੋ, ਇੱਕ ਦੋ ਤਿੰਨ। ਇਹ ਅੱਜ ਛਿੱਤਰਾਂ, ਇਹ ਹੈਗਾ ਵਾ ਜਿਹੜੇ ਛਿੱਤਰਾਂ ਦੀ ਕਮੀ ਆ। ਇਹਨੂੰ ਹੁਣ ਉੱਥੋਂ ਪਾਣੀ ਚੋਂ ਕੱਢਿਆ ਵਾ ਤੇ ਇਹ ਇੱਥੇ ਆ ਗਿਆ ਪਾਣੀ 'ਚ। ਦੱਸ ਕਿੱਦਾਂ ਕਰਨੀ ਆ? ਹਟਣਾ ਕਿ ਨਹੀਂ ਤੂੰ?
ਨਹੀਂ ਹਟਣਾ।
ਨਹੀਂ ਹਟਣਾ।
ਯਾਰ ਨਹਾ ਲੈਣ ਤੋਂ ਮਾੜਾ ਜਿਹਾ।
ਮੈਂ ਬਿੱਟੂ ਭਾਜੀ ਨੂੰ ਲੱਗਾ ਵੀਡੀਓ ਕਾਲ ਲਾਉਣ। ਮੈਂ ਨਾ ਇਹਨੇ ਕਿਸੇ ਬੰਦੇ ਨੂੰ ਨਹਾਉਣ ਨਹੀਂ ਦਿੱਤਾ ਅੱਜ।
ਤੂੰ ਜਾਣਾ ਨਹੀਂ ਉਹ ਪੀਣਾ ਸੀ ਮੇਰਾ ਨੂੰ, ਕਿਉਂਕਿ ਅੱਜ ਆਪਣੀ ਗਰਾਊਂਡ ਖਤਮ ਹੋ ਗਈ ਆ ਤੇ ਅੱਜ ਬਹੁਤ ਬੰਦੇ ਥੋੜੇ ਆਏ ਆ ਜੀ ਤੇ ਬਹੁਤ ਝੋਨੇ 'ਚ ਬੀਜੀ ਆ।
ਆ ਲਿਬੜ ਕੇ ਜਾਣ ਕੇ ਆਇਆ।
ਤੇ ਅੱਜ ਮੈਂ ਲੜ ਲੜ ਕੇ ਨਹਾਤਾ ਤੇ ਅਮਨ ਨੂੰ ਬਹੁਤ ਥਾਪੀਆਂ ਮਾਰੀਆਂ।
ਅੱਜ ਵੀ ਮੈਂ ਜਿੱਤ ਗਿਆ ਦਿੱਤੋ, ਅੱਜ ਕੋਈ ਰੇਡ ਨਹੀਂ ਲੈ ਕੇ ਗਿਆ।
ਮੈਂ ਕਿਉਂ ਨਹੀਂ ਲੈ ਗਿਆ? ਦੋ ਲੈ ਕੇ ਗਿਆ ਵਾਂ।
ਤੇ ਲਾਲੇ ਨੂੰ ਕਹਿ ਤੂੰ ਕਿ ਚੈਲੰਜ ਆ ਖੁੱਲਾ, ਆ ਜੀ ਕੱਲ ਨੂੰ।
ਆ ਜੀ ਪੁੱਤ, ਕੱਲ ਨੂੰ ਦਰਵਾਜ਼ੇ ਖੁੱਲੇ ਆ।